ਅ, ਸੰਤ ਜੀ, ਇਹ ਕਾਫੀ ਸਾਲਾਂ ਤੋਂ ਬੁੱਢੇ ਨਾਲੇ ਦੇ ਉੱਤੇ ਰਾਜਨੀਤੀ ਹੋ ਰਹੀ ਸੀਗੀ, ਤੁਸੀਂ ਆਏ ਹੋ, ਕੁਝ ਹੀ ਦਿਨਾਂ ਦੇ ਵਿੱਚ ਹੱਲ ਕੱਢ ਦਿੱਤਾ। ਇਹ ਸਰ- ਇਹ ਸਰਕਾਰਾਂ ਵੀ ਕਰ ਸਕਦੀਆਂ ਸੀਗੀਆਂ, ਕਾਰਪੋਰੇਸ਼ਨ ਵੀ ਕਰ ਸਕਦੀ ਸੀਗੀ, ਜਿਹੜੇ ਕੰਮ ਤੁਹਾਨੂੰ ਕਰਨੇ ਪਏ।
ਉਹ ਨਾ ਅਸੀਂ ਵੀ ਸੇਵਾਦਾਰ ਹਾਂ, ਲਗਾਤਾਰ ਸੇਵਾ ਹੀ ਕਰਦੇ ਹਾਂ। ਸਾਡੇ ਹਿੱਸੇ ਆਉਣੀ ਸੀ, ਅਸੀਂ ਜਿੰਨਾ ਕੁ ਕਰ ਸਕਦੇ ਅਸੀਂ ਕਰਤਾ। ਸਰਕਾਰਾਂ ਵੀ ਆਪਦੇ ਆਪਣੇ ਆਧਾਰ ਹੁੰਦੇ ਆ, ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਕਰਨਾ ਹੁੰਦਾ। ਸੋ ਇਹ ਸਮੱਸਿਆ ਸੀ ਲੋਕਾਂ ਦੇ ਜੀਵਨ ਨੂੰ ਦੇਖ ਕੇ ਕਿ ਇਹ ਹੋਣਾ ਚਾਹੀਦਾ, ਉਹਦੇ ਵਿੱਚ ਕੋਸ਼ਿਸ਼ ਕੀਤੀ ਹੈ।
ਬਹੁਤ ਸਾਰੇ ਲੋਕਾਂ ਨੂੰ ਇਹਦਾ ਫਾਇਦਾ ਵੀ ਹੋਏਗਾ, ਕਿਸਾਨਾਂ ਨੂੰ ਵੀ ਹੋਏਗਾ ਤੇ ਆਮ ਲੋਕਾਂ ਨੂੰ, ਪੀਣ ਵਾਲਿਆਂ ਨੂੰ ਵੀ ਹੋਏਗਾ, ਤੇ ਉਧਰਲੇ ਜਿੱਥੇ ਜਾ ਰਿਹਾ ਪਾਣੀ ਉੱਥੇ ਤਾਂ ਬਹੁਤ ਖੁਸ਼ੀ ਹੋਏਗੀ।
ਜਲਚਰ ਜੀਵ ਖਤਮ ਹੋਣਗੇ, ਸਾਡੇ ਗੁਰੂ ਸਥਾਨਾਂ ਦੀ ਪਵਿੱਤਰਤਾ ਬਹਾਲ ਹੋਊਗੀ। ਜਿਹੜੇ ਲੋਕ ਅੱਗੇ ਪਾਣੀ ਪੀ ਰਹੇ ਆ ਉਹਨਾਂ ਨੂੰ ਅ, ਜਿਹੜਾ ਹੈਗਾ ਆਕਸੀਜਨ ਅ, ਉਹਨਾਂ ਦੇ ਜੀਵਨ ਚ ਆਊਗੀ, ਮਿਲੂਗੀ। ਫਿਰ ਸਾਡੇ ਜਿਹੜੇ ਅ, ਤੀਰਥ ਸਰੋਵਰ ਸਥਾਨ ਆ, ਗੁਰੂ ਘਰ ਆ, ਉਹਨਾਂ ਦੀ ਪਵਿੱਤਰਤਾ ਬਹਾਲ ਹੋਊਗੀ। ਰਾਜਸਥਾਨ ਦੇ ਲੋਕ ਜਿਨ੍ਹਾਂ ਕੋਲ ਪਾਣੀ ਪੀਣ ਲਈ ਹੈ ਨਹੀਂ, ਉਹਨਾਂ ਨੂੰ ਸਾਫ਼ ਸੁਥਰਾ ਪਾਣੀ ਮਿਲੂ।
ਅ, ਡਾਕਟਰ ਰਵਜੋਤ ਸਿੰਘ ਸਾਡੇ ਨਾਲ ਲਗਾਤਾਰ ਚਾਰ ਵਿਜ਼ਿਟ ਇਹਨਾਂ ਨੇ ਕਰ ਲਈ ਹੈ।
ਚਾਹੇ ਚਾਲੀ ਵਿਜ਼ਿਟਾਂ ਹੋਣ, ਪਰ ਸਾਡਾ ਏਮ, ਸਾਡਾ ਮਕਸਦ ਇਹੀ ਹੈ ਕਿ ਅਸੀਂ ਜਿਹੜਾ ਬੁੱਢਾ ਦਰਿਆ ਤੋਂ ਨਾਲਾ ਬਣਿਆ, ਅਸੀਂ ਨਾਲੇ ਤੋਂ ਮੁੜ ਅਸੀਂ ਬੁੱਢਾ ਦਰਿਆ ਅਸੀਂ ਬਣਾਉਣਾ ਹੈਗਾ। ਪਵਿੱਤਰ ਦਰਿਆ ਹੈਗਾ, ਗੁਰੂ ਨਾਨਕ ਦੇਵ ਜੀ ਦਾ ਨਾਂ ਇਹਨਾਂ ਜੁੜਿਆ ਹੋਇਆ, ਤੇ ਅਸੀਂ ਅ, ਇੱਕ ਮਕਸਦ ਦੇ ਨਾਲ, ਇੱਕ ਸੱਚੀ ਸੁੱਚੀ ਸੋਚ ਦੇ ਨਾਲ ਅਸੀਂ ਅ, ਲੱਗੇ ਹੋਏ ਆਪਾਂ ਕਿ ਇਹਨੂੰ ਜਲਦ ਅਸੀਂ ਆਪਾਂ ਇਹਨੂੰ ਨਾਲੇ ਤੋਂ ਅਸੀਂ ਮੁੜ ਕੇ ਅਸੀਂ ਦਰਿਆ ਬਣਾਈਏ ਅਸੀਂ ਆਪਾਂ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ, ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਬੁੱਢੇ ਦਰਿਆ ਦਾ ਮਾਮਲਾ ਜਿਹੜਾ ਹੈਗਾ ਬਹੁਤ ਸਾਲਾਂ ਤੋਂ ਜਿਹੜਾ ਸੀਗਾ ਉਹ ਭਖਦਾ ਸੀਗਾ, ਜਿਹਦੇ ਨੂੰ ਸਫਾਈ ਨੂੰ ਲੈ ਕੇ ਜਿਹੜੀਆਂ ਲਗਾਤਾਰ ਰਾਜਨੀਤੀਆਂ ਹੋ ਰਹੀਆਂ ਸੀਗੀਆਂ ਅਲੱਗ-ਅਲੱਗ ਪਾਰਟੀਆਂ ਵੱਲੋਂ, ਅਲੱਗ-ਅਲੱਗ ਲੋਕਾਂ ਵੱਲੋਂ, ਅਲੱਗ-ਅਲੱਗ ਨੁਮਾਇੰਦਿਆਂ ਵੱਲੋਂ, ਤੇ ਇਹ ਜਿਹੜੀ ਇਹ ਮ, ਚਰਚਾ ਸੀਗੀ ਇਹ ਹੁਣ ਕਿਤੇ ਮੁੱਕਦੀ ਨਜ਼ਰ ਆ ਰਹੀ ਹੈ। ਜਿੱਥੇ ਹੁਣ ਜਿਹੜੀ ਬੁੱਢੇ ਨਾਲੇ ਦੀ ਜੇ ਗੱਲ ਕੀਤੀ ਜਾਵੇ ਤੇ ਉੱਥੇ ਜਿਹੜਾ ਟਰੀਟਮੈਂਟ ਪਲਾਂਟ ਜਿਹੜਾ ਸੰਤ ਸੀਚੇਵਾਲ ਨੇ ਜਿਹੜਾ ਲਵਾ ਦਿੱਤਾ ਤੇ ਕੁਝ ਹੀ ਦਿਨਾਂ ਦੇ ਵਿੱਚ ਇਹ ਤਿਆਰ ਵੀ ਹੋ ਗਿਆ ਸੀਗਾ, ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਹ ਜਲਦੀ ਤਿਆਰ ਹੋਣ ਦੀ ਇਹਦੀ ਆਸ ਵੀ ਲੱਗ ਰਹੀ ਹੈ। ਤੇ ਪਿੱਛੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਜਿਹੜੀਆਂ ਸੰਤ ਸੀਚੇਵਾਲ ਸਾਹਿਬ ਨੇ ਇਹ ਜਿਹੜਾ ਸ਼ੁਰੂ ਕਰਵਾਇਆ ਸੀਗਾ ਕੰਮ, ਤੇ ਉਹਦੇ ਮੁਤਾਬਕ ਜਿਹੜਾ ਹੈਗਾ ਵਾ ਅ, ਜਿਹੜਾ ਟਰੀਟਮੈਂਟ ਜਿਹੜਾ ਪਲਾਂਟ ਹੈਗਾ ਉਹ ਤਿਆਰ ਵੀ ਅ, ਹੋ ਗਿਆ ਹੈ ਤਕਰੀਬਨ ਤਕਰੀਬਨ, ਤੇ ਬਹੁਤ ਜਲਦ ਜਿਹੜਾ ਹੈਗਾ ਬੁੱਢੇ ਨਾਲੇ ਦੇ ਵਿੱਚ ਜਿਹੜਾ ਪਾਣੀ ਹੈਗਾ ਆ ਉਹ- ਉਹ ਸਾਫ਼ ਹੋ ਕੇ ਇਹ ਅ, ਜਿਹੜਾ ਹੈਗਾ ਵਾ ਬੁੱਢੇ ਨਾਲੇ ਦੇ ਵਿੱਚ ਪਾਏਗਾ। ਜਿਹੜਾ ਸ਼ਹਿਰ ਦਾ ਪਾਣੀ ਹੈਗਾ, ਗੰਦਾ ਪਾਣੀ, ਜਿਹੜਾ ਗੰਦਾ ਨਾਲਾ ਸੀਗਾ ਉਹਦਾ ਪਾਣੀ, ਮੈਂ ਦੇਖ ਮੈਂ ਕੈਮਰਾਮੈਨ ਨੂੰ ਕਹਾਂ ਇੱਕ ਵਾਰੀ ਤਸਵੀਰਾਂ ਦਿਖਾ ਦਿਓ ਉਧਰੋਂ ਸ਼ਹਿਰ ਵੱਲੋਂ, ਇੱਧਰ ਆਓ, ਜਿਹੜੀਆਂ ਸ਼ਹਿਰ ਵੱਲੋਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਜਿਹੜਾ ਇਹ ਸਾਰੇ ਸ਼ਹਿਰ ਦਾ ਗੰਦਾ ਪਾਣੀ ਸੀਗਾ, ਇਹ ਇਧਰੋਂ ਜਿਹੜਾ ਆਂਦਾ ਸੀਗਾ ਤੇ ਸਿੱਧਾ ਬੁੱਢੇ ਦਰਿਆ ਦੇ ਵਿੱਚ ਸੁੱਟ ਦਿੱਤਾ ਜਾਂਦਾ ਸੀਗਾ, ਪਰ ਹੁਣ ਜਿਹੜਾ ਹੈਗਾ ਇਹ ਟਰੀਟਮੈਂਟ ਪਲਾਂਟ ਦੇ ਵਿੱਚ ਦੀ ਹੋ ਕੇ ਜਿਹੜਾ ਪਾਣੀ ਸਾਫ਼ ਹੋ ਕੇ ਤੇ ਫਿਰ ਹੀ ਬੁੱਢੇ ਦਰਿਆ ਦੇ ਵਿੱਚ ਜਾਏਗਾ, ਤੇ ਉਸ ਤੋਂ ਬਾਅਦ ਹੀ ਜਿਹੜਾ ਇਹ ਅੱਗੇ ਜਿਹੜਾ ਪਾਣੀ ਜਿਹੜਾ ਹੈਗਾ ਤੇ ਟਰੀਟਮੈਂਟ ਜਿਹੜਾ ਹੋ ਕੇ ਪਾਣੀ ਜਿਹੜਾ ਜਾਏਗਾ। ਵਧੇਰੇ ਜਾਣਕਾਰੀ ਅ, ਲੈਣ ਵਾਸਤੇ ਸਾਡੇ ਨਾਲ ਮੌਜੂਦ ਨੇ ਸੰਤ ਸੀਚੇਵਾਲ ਜੀ, ਰਾਜ ਸਭਾ ਮੈਂਬਰ, ਤੇ ਅਸੀਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ। ਆਓ ਮਿਲਦੇ ਹਾਂ। ਅ, ਸੰਤ ਜੀ, ਇਹ ਕਾਫੀ ਸਾਲਾਂ ਤੋਂ ਬੁੱਢੇ ਨਾਲੇ ਦੇ ਉੱਤੇ ਰਾਜਨੀਤੀ ਹੋ ਰਹੀ ਸੀਗੀ, ਤੁਸੀਂ ਆਏ ਹੋ, ਕੁਝ ਹੀ ਦਿਨਾਂ ਦੇ ਵਿੱਚ ਹੱਲ ਕੱਢ ਦਿੱਤਾ, ਤੇ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਇਹ ਸਰ- ਇਹ ਸਰਕਾਰਾਂ ਵੀ ਕਰ ਸਕਦੀਆਂ ਸੀਗੀਆਂ, ਕਾਰਪੋਰੇਸ਼ਨ ਵੀ ਕਰ ਸਕਦੀ ਸੀਗੀ, ਜਿਹੜੇ ਕੰਮ ਤੁਹਾਨੂੰ ਕਰਨੇ ਪਏ।
ਉਹ ਨਾ ਅਸੀਂ ਵੀ ਸੇਵਾਦਾਰ ਹਾਂ, ਲਗਾਤਾਰ ਸੇਵਾ ਹੀ ਕਰਦੇ ਹਾਂ। ਸਾਡੇ ਹਿੱਸੇ ਆਉਣੀ ਸੀ, ਅਸੀਂ ਜਿੰਨਾ ਕੁ ਕਰ ਸਕਦੇ ਅਸੀਂ ਕਰਤਾ। ਸਰਕਾਰਾਂ ਵੀ ਦੇ ਆਪਣੇ ਆਧਾਰ ਹੁੰਦੇ ਆ, ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਕਰਨਾ ਹੁੰਦਾ। ਸੋ ਇਹ ਸਮੱਸਿਆ ਸੀ ਲੋਕਾਂ ਦੇ ਜੀਵਨ ਨੂੰ ਦੇਖ ਕੇ ਕਿ ਇਹ ਹੋਣਾ ਚਾਹੀਦਾ, ਉਹਦੇ ਵਿੱਚ ਕੋਸ਼ਿਸ਼ ਕੀਤੀ ਹੈ।
ਸਰ, ਹੁਣ ਹੁਣ ਵੀ ਤਾਂ ਤੁਸੀਂ ਕੀਤਾ ਹੀ ਆਣ ਕੇ, ਹੁਣ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਸਾਰਾ ਮਸਲੇ ਦਾ ਹੱਲ ਨਿਕਲਦਾ ਨਜ਼ਰ ਆ ਰਿਹਾ ਆ, ਲੋਕਾਂ ਨੂੰ ਵੀ ਵਧੀਆ ਲੱਗ ਰਿਹਾ ਆ। ਤੇ ਇਹੀ ਕੰਮ ਕਈ ਸਾਲਾਂ ਤੋਂ ਜੇ ਆਪਾਂ ਗੱਲ ਕਰੀਏ ਤੇ ਬੁੱਢੇ ਨਾਲੇ ਨੂੰ ਲੈ ਕੇ ਰਾਜਨੀਤੀ ਹੀ ਹੁੰਦੀ ਰਹੀ ਆ, ਹੁਣ ਤੱਕ ਕੋਈ ਹੱਲ ਨਹੀਂ ਹੋਇਆ।
ਅਸੀਂ ਤਾਂ ਹੁਣ ਤੱਕ ਕੋਈ ਰਾਜਨੀਤੀ ਨਹੀਂ ਕੀਤੀ, ਅਸੀਂ ਤਾਂ ਪਿਛਲੇ ਸਾਲ ਦੋ ਫਰਵਰੀ ਤੋਂ ਲੱਗੇ ਹਾਂ।
ਸਰ, ਮੈਂ ਬਾਕੀ ਦੀ ਗੱਲ ਕਰ
ਹਾਂ, ਚਲੋ ਹੁਣ ਉਹਦਾ ਤਾਂ ਜਵਾਬ ਸਾਡੇ ਕੋਲ ਨਾ ਲਓ, ਕਿਉਂਕਿ ਸਾਡਾ ਅਸੀਂ ਨਾ ਤਾਂ ਟਿੱਪਣੀਆਂ ਕਰਦੇ ਹਾਂ, ਨਾ ਅਸੀਂ ਕਿਸੇ ਦੀ ਆਲੋਚਨਾ ਕਰਦੇ ਹਾਂ। ਜਿੰਨੀ ਕੁ ਗੁਰੂ ਨੇ ਸਮੱਤ ਦਿੱਤੀ ਹੈ, ਕੋਸ਼ਿਸ਼ ਕਰਦੇ ਹਾਂ ਕਿ ਜਿੰਨੇ ਵਾਹਿਗੁਰੂ ਨੇ, ਅਰਦਾਸ ਵੀ ਕਰਦੇ ਹਾਂ ਕਿ ਪਾਤਸ਼ਾਹ ਜਿੰਨੇ ਕੁ ਸਵਾਸ ਬਚੇ ਆ ਉਹ ਸੇਵਾ ਦੇ ਵਿੱਚ ਲੱਗ ਜਾਣ।
ਸਰ, ਬੁੱਢਾ ਨਾਲਾ ਜਿਹੜਾ ਹੈਗਾ ਆ, ਜੇ ਮੁੜ ਕੇ ਬੁੱਢਾ ਦਰਿਆ ਸਾਫ਼ ਪਾਣੀ ਹੋ ਜਾਂਦਾ ਤੇ ਬਹੁਤ ਸਾਰੇ ਲੋਕਾਂ ਨੂੰ ਇਹਦਾ ਫਾਇਦਾ ਵੀ ਹੋਏਗਾ, ਕਿਸਾਨਾਂ ਨੂੰ ਵੀ ਹੋਏਗਾ ਤੇ ਆਮ ਲੋਕਾਂ ਨੂੰ, ਪੀਣ ਵਾਲਿਆਂ ਨੂੰ ਵੀ ਹੋਏਗਾ, ਤੇ ਉਧਰਲੇ ਜਿੱਥੇ ਜਾ ਰਿਹਾ ਪਾਣੀ ਉੱਥੇ ਤਾਂ ਬਹੁਤ ਖੁਸ਼ੀ ਹੋਏਗੀ। ਕੀ ਕਹਿਣਾ ਚਾਹੁੰਦੇ ਹੋ?
ਜਲਚਰ ਜੀਵ ਖਤਮ ਹੋਣਗੇ, ਸਾਡੇ ਗੁਰੂ ਸਥਾਨਾਂ ਦੀ ਪਵਿੱਤਰਤਾ ਬਹਾਲ ਹੋਊਗੀ, ਜਿਹੜੇ ਲੋਕ ਅੱਗੇ ਪਾਣੀ ਪੀ ਰਹੇ ਆ ਉਹਨਾਂ ਨੂੰ ਜਿਹੜਾ ਹੈਗਾ ਆਕਸੀਜਨ ਉਹਨਾਂ ਦੇ ਜੀਵਨ ਚ ਆਊਗੀ, ਮਿਲੂਗੀ। ਫਿਰ ਸਾਡੇ ਜਿਹੜੇ ਤੀਰਥ ਸਰੋਵਰ ਸਥਾਨ ਆ, ਗੁਰੂ ਘਰ ਆ, ਉਹਨਾਂ ਦੀ ਪਵਿੱਤਰਤਾ ਬਹਾਲ ਹੋਊਗੀ। ਰਾਜਸਥਾਨ ਦੇ ਲੋਕ ਜਿਨ੍ਹਾਂ ਕੋਲ ਪਾਣੀ ਪੀਣ ਲਈ ਹੈ ਨਹੀਂ, ਉਹਨਾਂ ਨੂੰ ਸਾਫ਼ ਸੁਥਰਾ ਪਾਣੀ ਮਿਲੂਗਾ।
ਬਾਬਾ ਜੀ, ਕਿੰਨਾ ਕਿੰਨਾ ਕੁ ਟਾਈਮ ਲੱਗਣ ਦੀ ਆਸ ਵੀ ਕਿੰਨੇ ਟਾਈਮ 'ਚ ਤਿਆਰ ਹੋ ਸਕਦਾ ਹੈ?
ਇਹ ਅਸੀਂ ਕੋਈ ਅੱਜ ਮੈਕ ਮੂਹਰੇ ਖੜ੍ਹ ਕੇ ਤੁਹਾਡੇ ਕੋਈ ਗੱਲ ਉਹੋ ਜਿਹੀ ਕਹਿ ਦਈਏ, ਕੱਲ੍ਹ ਨੂੰ ਫਿਰ ਇਹ ਮੈਕ ਤੁਸੀਂ ਲੈ ਕੇ ਬਾਬਾ ਜੀ ਉਹ ਦਿਨ ਕੀ ਕਹਿੰਦੇ ਸੀ। ਅਸੀਂ ਯਤਨ ਕਰ ਸਕਦੇ ਹਾਂ, ਯਤਨ ਸਾਡੇ ਜਾਰੀ ਰਹਿਣਗੇ।
ਨਹੀਂ, ਤੁਹਾਡੇ ਯਤਨ ਦੀ ਬਹੁਤ ਸਰਾਹਨਾ ਹੋ ਰਹੀ ਆ, ਬਹੁਤ ਵਧੀਆ ਉਪਰਾਲਾ ਤੁਸੀਂ ਕਰ ਰਹੇ ਹੋ, ਕਿਉਂਕਿ ਇਹ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ, ਜਿਹੜਾ ਬੜੀ ਦੇਰ ਬਾਅਦ ਹੋਇਆ ਆ। ਤੇ ਹੁਣ ਜੇ ਆਪਾਂ ਗੱਲ ਕਰੀਏ ਸਰ, ਕੁਝ ਇੱਥੇ ਸ਼ਹਿਰ ਦੇ ਲੋਕ ਕਹਿੰਦੇ ਸੀ ਵੀ ਬੰਨ ਬਾਬਾ ਜੀ ਨੇ ਲਾਇਆ ਸੀਗਾ ਤੇ ਉਹਦੇ ਨਾਲ ਕਈ ਸ਼ਹਿਰ ਵਾਸੀਆਂ ਨੂੰ ਥੋੜ੍ਹੀ ਜਿਹੀ ਦਿੱਕਤ ਆਈ ਸੀ।
ਨਹੀਂ, ਉਹ ਦੋ ਕੁ ਦਿਨ ਸੀਗੀ, ਉਹਦੇ ਵਿੱਚ ਵੀ ਕੋਈ ਟੈਕਨੀਕਲ ਸੀ। ਇੱਕ ਤਾਂ ਬਿਜਲੀ ਮੁੜ ਗਈ ਦੋ ਘੰਟੇ, ਉਹ ਬਿਜਲੀ ਦਾ ਕੀਤਾ। ਹੁਣ ਬਿਜਲੀ ਜਿਹੜੀ ਹੈਗੀ ਆ ਹੌਟਲਾਈਨ ਦਾ ਅਪਲਾਈ ਕਰ ਦਿੱਤੀ ਹੈ, ਉਹ ਆ ਜਾਣਗੇ। ਦੂਸਰਾ ਜਨਰੇਟਰ ਲਿਆ ਕੇ ਖੜ੍ਹਾ ਕਰ ਦਿੱਤਾ, ਜੇ ਬਿਜਲੀ ਮੁੜ ਜੂਗੀ ਜਨਰੇਟਰ ਚੱਲੂਗਾ। ਦਿੱਕਤ ਨਹੀਂ ਆਉਣ ਦੇਵਾਂਗੇ, ਲੋਕਾਂ ਨੂੰ ਤਾਂ ਸੁਖੀ ਦੇਣੀ ਹੈ, ਲੋਕਾਂ ਨੂੰ ਤੰਗੀ ਦੇਣ ਵਾਸਤੇ ਨਹੀਂ ਅਸੀਂ ਇੱਥੇ ਆਏ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸੰਤ ਸੀਚੇਵਾਲ ਸੀਗੇ ਤੇ ਇਹਨਾਂ ਦੀਆਂ ਗੱਲਾਂ ਤੁਸੀਂ ਸੁਣੀਆਂ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਐਕਸਪਲੇਨ ਵੀ ਕਰਕੇ ਦੱਸਿਆ ਆ। ਤੇ ਸਾਡੇ ਨਾਲ ਹੁਣ Ludhiana ਦੇ ਨਵ ਨਿਯੁਕਤ ਮੇਅਰ ਵੀ ਮੌਜੂਦ ਨੇ। ਮੈਮ, ਕੀ ਲੱਗਦਾ ਵੀ ਹੁਣ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਤੇ ਇਹ ਬਹੁਤ ਔਖੀ ਕੁਰਸੀ ਆ ਜਾਂ ਔਖੀ ਇਹ ਸੀਟ ਹੈਗੀ ਆ, ਤਕਲੀਫ ਤਕਲੀਫ ਦੇ ਹੈ?
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ ਤੇ ਜੇ ਚੰਗੀ ਨੀਤ ਲੈ ਕੇ ਚੱਲੀਏ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਕੰਮ ਔਖਾ ਰਹਿ ਜਾਂਦਾ ਹੈ। ਸੋ ਅ, ਸਾਡੇ ਸਾਹਮਣੇ ਜੰਗ- ਜਿੰਦਾ ਜਾਗਦਾ ਇੱਕ ਮਿਸਾਲ ਖੜੇ ਨੇ ਸਾਡੇ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਜੀ, ਵੀ ਜਿਨ੍ਹਾਂ ਨੇ ਕਦੇ ਸਿਆ- ਸਿਆਸਤ ਨਹੀਂ ਕੀਤੀ, ਸੇਵਾ ਭਾਵ ਨਾਲ ਚੱਲੇ ਆ। ਸੋ ਅ, ਕੋਈ ਵੀ ਕਾਰਜ ਔਖਾ ਨਹੀਂ ਹੁੰਦਾ ਜੇ ਮਨ ਦੇ ਵਿੱਚ ਧਾਰਿਆ ਹੋਵੇ ਵੀ ਅਸੀਂ ਸੱਚੇ ਦਿਲੋਂ ਔਰ ਇਮਾਨਦਾਰੀ ਨਾਲ ਸੇਵਾ ਕਰਨੀ ਆ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਕੁਰਸੀਆਂ ਜਿਹੜੀਆਂ ਨੇ ਕਿਤੇ ਵੀ ਮਾਇਨੇ ਰਖਾਣਗੀਆਂ।
ਤੇ ਕੀ ਲੱਗਦਾ ਵੀ ਹੁਣ ਖੁੱਲ੍ਹ- ਖੁੱਲ੍ਹੇ ਤਰੀਕੇ ਨਾਲ ਜਿਹੜਾ ਕੰਮ ਕੀਤਾ ਜਾਊਗਾ ਔਰ ਸ਼ਹਿਰ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਸੀਗੀਆਂ ਉਹਨਾਂ ਦਾ ਹੱਲ ਨਿਕਲੂਗਾ? ਜਿੱਦਾਂ ਕਿ ਹੁਣ ਪਾਣੀ ਦੀ ਸਮੱਸਿਆ ਜਾਂ ਸੀਵਰੇਜ ਦੀ ਸਮੱਸਿਆ, ਬਹੁਤ ਜ਼ਿਆਦਾ ਸਮੱਸਿਆ ਹੈਗੀਆਂ। ਸਭ ਤੋਂ ਵੱਡੀ ਸਮੱਸਿਆ ਜਿਹੜੀ ਬੁੱਢੇ ਦਰਿਆ ਦੀ ਸਮੱਸਿਆ ਸੀਗੀ, ਤੇ ਇਹ ਹੁਣ ਲੱਗਦਾ ਵੀ ਜਲਦੀ ਇਹਦਾ ਹੱਲ ਨਿਕਲ ਜੂਗਾ?
ਬਿਲਕੁਲ, ਅ, ਜਦ ਤੱਕ ਸਾਸ ਹੈ ਤਬ ਤੱਕ ਆਸ ਹੈ ਤੇ ਅ, ਉਹ ਅ, ਜ਼ਰੂਰ ਕੋਸ਼ਿਸ਼ ਕਰਾਂਗੇ ਪਹਿਲ ਦੇ ਆਧਾਰ ਦੇ ਉੱਤੇ ਵੀ ਜਿੱਥੇ ਵੀ ਜਿਹੜਾ ਕੋਈ ਕਾਰਜ ਹੋਣ ਵਾਲਾ ਆ, ਚਾਹੇ ਉਹ ਪੀਣ ਵਾਲੇ ਪਾਣੀ ਨੂੰ ਲੈ ਕੇ ਹੋਵੇ, ਚਾਹੇ ਉਹ ਸੀਵਰੇਜ ਦੀ ਸਮੱਸਿਆ ਹੋਵੇ, ਤੇ ਸਭ ਤੋਂ ਵੱਡਾ ਕਲੰਕ ਜਿਹੜਾ ਪੂਰੇ ਪੰਜਾਬ ਨੂੰ ਇਹ ਬੁੱਢੇ ਦਰਿਆ ਨੂੰ ਬੁੱਢੇ ਨਾਲੇ 'ਚ ਬਦਲ ਕੇ ਦਿੱਤਾ ਗਿਆ ਹੈ, ਇਹ ਹਰ ਕਾਰਜ ਨੂੰ ਪਹਿਲ ਦੇ ਆਧਾਰ ਤੇ ਕਰਾਂਗੇ, ਕਿਉਂਕਿ ਅ, ਸੰਗਤ ਨੇ ਸ- ਅ, ਬੜਾ ਪਿਆਰ ਦੇ ਕੇ, ਬੜੀ ਉਮੀਦਾਂ ਦੇ ਨਾਲ ਸੇਵਾ ਲਾ ਕੇ ਇੱਥੇ ਪਹੁੰਚਾਇਆ ਤੇ ਇਸ ਸੇਵਾ ਨੂੰ ਸੱਚੇ ਦਿਲੋਂ ਇਮਾਨਦਾਰੀ ਨਾਲ ਪੂਰੇ ਤਰੀਕੇ ਨਾਲ ਨਿਭਾਵਾਂਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਤੁਸੀਂ ਸੁਣਿਆ ਹੈ ਵੀ ਸੰਤ ਸੀਚੇਵਾਲ ਸਾਹਿਬ ਨੇ ਰਾਜ ਰਾਜ ਸਭਾ ਮੈਂਬਰ ਜਿਹੜੇ ਸੀਗੇ ਤੇ ਉਹਨਾਂ ਨੇ ਵੀ ਗੱਲਬਾਤ ਕੀਤੀ ਸਾਡੇ ਨਾਲ, ਤੇ ਹੋਰ ਉਸ ਤੋਂ ਇਲਾਵਾ ਜਿਹੜੀ ਨਵ ਨਿਯੁਕਤ ਮੇਅਰ ਸੀਗੀ ਉਹਨਾਂ ਨੇ ਵੀ ਸਾਨੂੰ ਜੋ ਸੀਗੀਆਂ ਅ, ਦੱਸਿਆ ਇਹਨਾਂ ਬਾਰੇ, ਜੋ ਵੀ ਬੁੱਢੇ ਦਰਿਆ ਦੀ ਸਫਾਈ ਹੈ ਜਾਂ ਇਲਾਕੇ ਦੀ ਸਫ- ਸਫਾਈ ਹੈਗੀ, ਲੁਧਿਆਣੇ ਸ਼ਹਿਰ ਦੀ ਸਫਾਈ ਹੈ, ਉਹਦੇ ਬਾਰੇ ਹੈਗਾ ਵੀ ਉਹ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਉਹ ਆਪਣੀ ਡਿਊਟੀ ਨੂੰ ਨਿਭਾਉਣਗੇ। ਡਾਕਟਰ ਲੋਕਲ ਬਾਡੀ ਮੰਤਰੀ ਜਿਹੜੇ ਹੈਗੇ ਆ ਅ, ਡਾਕਟਰ ਰਵਜੋਤ ਸਿੰਘ ਸਾਡੇ ਨਾਲ ਲਗਾਤਾਰ ਚਾਰ ਵਿਜ਼ਿਟ ਇਹਨਾਂ ਨੇ ਕਰ ਲਈ ਹੈ ਤੇ ਉਹ ਜਾਣਕਾਰੀ ਲੈ ਲੈਂਦੇ ਆ। ਡਾਕਟਰ ਸਾਹਿਬ, ਇਹ ਚਾਰ ਵਿਜ਼ਿਟ ਲਗਾਤਾਰ ਹੋ ਰਹੀ ਹੈ ਬੁੱਢੇ ਅ, ਦਰਿਆ ਦੇ ਮਾਮਲੇ ਨੂੰ ਲੈ ਕੇ, ਸਫਾਈ ਦੇ ਮਾਮਲੇ 'ਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਚਾਹੇ ਚਾਲੀ ਵਿਜ਼ਟਾਂ ਹੋਣ, ਪਰ ਸਾਡਾ ਏਮ, ਸਾਡਾ ਮਕਸਦ ਇਹੀ ਹੈ ਕਿ ਅਸੀਂ ਜਿਹੜਾ ਬੁੱਢਾ ਦਰਿਆ ਤੋਂ ਨਾਲਾ ਬਣਿਆ, ਅਸੀਂ ਨਾਲੇ ਤੋਂ ਮੁੜ ਅਸੀਂ ਬੁੱਢਾ ਦਰਿਆ ਅਸੀਂ ਬਣਾਉਣਾ ਹੈਗਾ। ਪਵਿੱਤਰ ਦਰਿਆ ਹੈਗਾ, ਗੁਰੂ ਨਾਨਕ ਦੇਵ ਜੀ ਦਾ ਨਾਂ ਇਹਨਾਂ ਜੁੜਿਆ ਹੋਇਆ, ਤੇ ਅਸੀਂ ਇੱਕ ਮਕਸਦ ਦੇ ਨਾਲ, ਇੱਕ ਸੱਚੀ ਸੁੱਚੀ ਸੋਚ ਦੇ ਨਾਲ ਅਸੀਂ ਲੱਗੇ ਹੋਏ ਆਪਾਂ ਕਿ ਇਹਨੂੰ ਜਲਦ ਅਸੀਂ ਆਪਾਂ ਇਹਨੂੰ ਨਾਲੇ ਤੋਂ ਅਸੀਂ ਮੁੜ ਕੇ ਅਸੀਂ ਦਰਿਆ ਬਣਾਈਏ ਅਸੀਂ ਆਪਾਂ।
ਡਾਕਟਰ ਸਾਹਿਬ, ਲੱਗਦਾ ਵੀ ਹੈ ਵੀ ਇਹ ਜਲਦੀ ਇਹ ਕੰਮ ਨਿਬ- ਨਿਬੜ ਜਾਏਗਾ? ਕਿਉਂਕਿ ਇੱਥੇ ਲੋਕਾਂ ਨੂੰ ਵੀ ਦਿੱਕਤ ਆ ਰਹੀ ਸੀ, ਕਹਿੰਦੇ ਵੀ ਪਾਣੀ ਦੀ ਵੀ ਦਿੱਕਤ ਆ ਰਹੀ ਹੈ ਜਾਂ ਹੋਰ ਸ਼ਹਿਰ ਨਿਵਾਸੀਆਂ ਨੂੰ।
ਜੀ ਜੀ ਦੇਖੋ, ਮੈਂ ਟਾਈਮ ਬਾਉਂਡ ਤਾਂ ਅਸੀਂ ਨਹੀਂ ਕਰ ਸਕਦੇ ਆਪਾਂ, ਕਿਉਂਕਿ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਪ੍ਰੋਬਲਮ ਚੱਲ ਰਹੀ ਹੈਗੀ, ਤਕਰੀਬਨ ਚਾਰ ਪੰਜ ਦਹਾਕੇ ਹੋ ਗਏ ਜਿਹੜਾ ਜਿਸ ਕਰਕੇ ਜੋ ਅੱਜ ਦੀ ਸਟੇਜ ਪਹੁੰਚੀ ਆ। ਪਰ ਅਸੀਂ ਕੰਮ ਸ਼ੁਰੂ ਕੀਤਾ ਹੈਗਾ, ਬਾਬਾ ਸੀਚੇਵਾਲ ਦਾ ਸਾਨੂੰ ਪੂਰਾ ਸਹਿਯੋਗ ਹੈ, ਸਰਕਾਰ ਵੱਲੋਂ ਵੀ ਸਾਨੂੰ ਪੂਰੀ ਹੈਲਪ ਹੈਗੀ, ਤੇ ਸਾਨੂੰ ਕਿਸੇ ਪਾਸੋਂ ਵੀ ਕੋਈ ਫੰਡ ਪਾਸੋਂ ਵੀ ਕੋਈ ਨਾ ਨਹੀਂ ਹੈਗੀ। ਜਿੱਥੇ ਵੀ ਸਾਨੂੰ ਲੱਗਦਾ ਕਿ ਕੋਈ ਜ਼ਰੂਰਤ ਹੈਗੀ ਫੰਡ ਅਸੀਂ ਆਪਾਂ ਕਰ ਰਹੇ ਹਾਂ। ਪਰ ਸਾਡਾ ਮਕਸਦ, ਸੀਐਮ ਸਾਹਿਬ ਦਾ ਮਕਸਦ ਇਹੀ ਆ, ਸਾਡੀ ਸਰਕਾਰ ਦਾ ਮਕਸਦ ਇਹੀ ਆ ਕਿ ਕਈ ਪਿਛਲੇ ਸਮੇਂ ਦੀ ਸਰਕਾਰਾਂ ਵੱਲੋਂ ਜੋ ਵੀ ਇਸ ਤੇ ਕਾਫੀ ਪੋਲੀਟਿਕਸ ਕੀਤੀ ਗਈ, ਪਰ ਅਸੀਂ ਇੱਥੇ ਪੋਲੀਟੀਕਲ ਕੋਈ ਗੇਨ ਅਸੀਂ ਨਹੀਂ ਲੈਣਾ ਕਰਨਾ ਹੈ। ਸਿਰਫ ਅਸੀਂ ਜਿਹੜਾ ਸਾਡਾ ਮਕਸਦ ਹੈ ਕਿ ਅਸੀਂ ਇਹਨੂੰ ਆਪਾਂ ਸਾਫ਼ ਸੁਥਰਾ ਅਸੀਂ ਆਪਾਂ ਕਰਨਾ। ਜੀ
ਡਾਕਟਰ ਸਾਹਿਬ, ਲੱਗਦਾ ਨਹੀਂ ਸੀਗਾ ਵੀ ਇਹ ਸ- ਬਹੁਤ ਦੇਰ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ ਬੁੱਢੇ ਦਰਿਆ ਵਾਲਾ ਜਿਹੜਾ ਸਫਾਈ ਦਾ?
ਜੀ, ਕਾਫੀ ਸਮੇਂ ਤੋਂ ਇਹ ਚਰਚਾ ਚੱਲ ਰਹੀ ਸੀ, ਕਾਫੀ ਇੱਥੇ ਪ੍ਰੋਟੈਸਟ ਵੀ ਹੋਏ, ਧਰਨੇ ਵੀ, ਕਾਫੀ ਐਨਜੀਓ ਨੇ ਵੀ ਇੱਥੇ ਆਇਆ ਹੈਗਾ, ਤੇ ਪਰ ਮੈਂ ਕਹੂੰਗਾ ਕਿ ਅਸੀਂ ਜੋ ਸਾਡਾ ਕੰਮ ਕਰਨ ਦਾ ਤਰੀਕਾ, ਜੋ ਜਿਸ ਤਰੀਕੇ ਨਾਲ ਅਸੀਂ ਚੱਲ ਰਹੇ ਆਪਾਂ ਆਪਾਂ ਸਟੈਪ ਬਾਈ ਸਟੈਪ ਅਸੀਂ ਚੱਲ ਕੇ ਅਸੀਂ ਆਪਾਂ ਇਹਨੂੰ ਆਪਾਂ ਸਾਫ਼ ਕਰਾਂਗੇ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ। ਸੋ ਡਾਕਟਰ ਰਵਜੋਤ ਸਿੰਘ ਲੋਕਲ ਬਾਡੀ ਮੰਤਰੀ ਜੀ ਨੇ ਦੱਸਿਆ ਹੈ ਵੀ ਇਹ ਜਿਹੜਾ ਕੰਮ ਹੈਗਾ ਸਰਕਾਰ ਦੀ ਵੀ ਪੂਰੀ ਸਪੋਰਟ ਹੈ ਤੇ ਸੰਤ ਸੀਚੇਵਾਲ ਦੀ ਵੀ ਪੂਰੀ ਸਪੋਰਟ ਹੈ, ਤੇ ਇਹ ਜਿਹੜਾ ਕੰਮ ਹੈਗਾ ਇਹਨੂੰ ਬਹੁਤ ਜਲਦ ਜਿਹੜਾ ਹੈਗਾ ਉਹ ਨੇਪਰੇ ਚਾੜ੍ਹਿਆ ਜਾ ਸਕਦਾ ਹੈ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.